ਕਿੰਨਾ ਗੱਲਾਂ ਕਰਨ ਡਈ?
ਭਾਬੀ ਜੀ, ਮੈਂ ਤੇ ਇੱਥੇ ਪੋਚੇ ਲਾਉਣ ਡਈ ਆ, ਵੇਖਣ ਉੱਪਰ ਤੇ ਪਰੇ ਹੋਵੋ।
ਕਿਹਦਾ ਪੋਚਾ ਲੱਗਣ ਡਿਆ ਸੀ? ਪੋਚਾ ਤੇ ਲੱਗਣ ਹੀ ਨਹੀਂ ਡਿਆ ਸੀ, ਫੋਨ ਕਰਨ ਡਈ ਸੀ ਤੂੰ।
ਮੈਂ ਤੇ ਭਾਬੀ ਜੀ ਪੋਚਾ ਹੀ ਲਾਉਣ ਡਈ ਸੀ, ਆ ਵੇਖੋ ਹਾਂ।
ਜਦੋਂ ਕਿਸੇ ਨੂੰ ਓਹਲੇ ਛੱਪੇ ਫੋਨ ਲਾਈਏ ਨਾ, ਉਦੋਂ ਫੁੱਸ ਫੁੱਸ ਕਰਕੇ ਗੱਲ ਹੁੰਦੀ ਆ। ਮੈਨੂੰ ਪਤਾ ਵਾ ਇੰਨੀ ਗੱਲ ਦਾ।
ਅੱਛਾ, ਤੁਸੀਂ ਫਿਰ ਭਾਬੀ ਜੀ ਲਾਉਂਦੇ ਰਹੇ ਕਿਸੇ ਨੂੰ ਫੋਨ, ਤਾਂ ਹੀ ਤੁਸੀਂ ਏਦਾਂ ਕਹਿਣ ਡਏ ਜੇ। ਪੋਚਾ ਲਾ ਲੈਣ ਦੋ ਹਾਂ ਮੈਨੂੰ।
ਤੇਰਾ ਕੀ ਮਤਲਬ ਆ ਭਲਾ? ਮੈਂ ਕਿਹਨੂੰ ਗੱਲਾਂ ਕਰਦੀ ਰਹੀ ਆ?
ਤੁਸੀਂ ਆ ਕਿਹਾ ਤੇ ਹੈਗਾ, ਮੈਨੂੰ ਪਤਾ ਵਾ ਵੀ ਏਦਾਂ ਹੀ ਫੁੱਸ ਫੁੱਸ ਕਰਕੇ ਗੱਲ ਹੁੰਦੀ ਆ।
ਭੈਣਾ, ਗੱਲ ਮੈਂ ਜ਼ਰੂਰ ਕਰਦੀ ਰਹੀ ਆ ਤੇ ਕਰਦੀ ਤੇਰੇ ਭਰਾ ਨਾਲ ਰਹੀ ਆ। 1.5 ਸਾਲ ਮੈਂ ਮੰਗੀ ਰਹੀ ਸੀ ਤੇ ਇਹੋ ਨਹੀਂ ਜਾਨ ਛੱਡਦਾ ਤੇਰਾ ਭਰਾ ਹੀ ਮੇਰੀ। ਉਦੋਂ ਤੇ ਜੇ ਮੈਂ ਰੋਟੀਆਂ ਲਾਉਣੀਆਂ, ਕਰਾ ਦੋ Baljit ਨਾਲ ਗੱਲ, ਜੇ ਮੈਂ ਉਂਤਰਾ ਕੱਪੜੇ ਧੋਣੇ, ਕਰਾ ਦੋ। ਮੇਰੀ ਤੇ ਮਾਂ ਵੀ ਤੰਗ ਆ ਗਈ ਤੇਰੇ ਭਰਾ ਤੋਂ। ਤੂੰ ਹੁਣ ਮੈਨੂੰ ਤੂੰ ਦੱਸ ਵੀ ਤੂੰ ਕਿਹਦੇ ਨਾਲ ਗੱਲ ਕਰਨ ਡਈ?
ਹਾਏ ਹਾਏ, ਮੈਂ ਤੇ ਕਿਸੇ ਨਾਲ ਵੀ ਨਹੀਂ ਲੱਗੀ ਭਾਬੀ ਜੀ, ਤੁਸੀਂ ਤਾਂ ਜਾਣ ਕੇ ਹੀ ਲੱਗੇ ਜੇ।
ਚੱਲ ਆ ਨੰਬਰ ਚੈੱਕ ਕਰਾ।
ਲਿਆ ਮੈਂ ਦੱਸ ਦਿੰਨੀ ਆ, ਫੜਿਓ ਪੋਚਾ ਫੜਿਓ। ਆਏ ਹਾਏ, ਆ ਪੋਚਾ ਫੜਿਓ, ਦੱਸਦੀ ਆ, ਵੇਖ ਲਓ।
ਕੀ ਕਰਨ ਡਿਆ ਪਈ ਆ?
ਲੌਕ ਨਹੀਂ ਖੁੱਲਣ ਡਿਆ ਭਾਬੀ ਜੀ।
ਦਿਖਾ ਮੈਨੂੰ।
ਆ ਵੇਖੋ ਹਾਂ ਭਾਬੀ ਜੀ, ਆ ਵੇਖੋ, Manpreet ਦਾ ਨੰਬਰ ਜਿਹਾ ਹੈ, ਲੱਗ ਹੀ ਗਿਆ ਸੀ।
Manpreet ਦਾ ਨੰਬਰ ਉੱਤੇ ਹੈਗਾ ਵਾ, ਉੱਤੇ ਤੂੰ ਸੇਵ ਕੀਤਾ ਵਾ।
ਆ
ਅੰਦਰ ਕਿਸੇ ਹੋਰ ਦਾ ਨੰਬਰ ਹੋਣਾ ਵਾ। ਹੁਣੇ ਮੈਂ ਲਾ ਕੇ ਪੁੱਛਦੀ ਆ ਨਾ ਭਲਾ Manpreet ਦੇ।
ਹਾਏ ਹਾਏ ਭਾਬੀ ਜੀ, ਮੇਰੀ ਗੱਲ ਸੁਣੋ, ਮੈਂ ਗੱਲ Manpreet ਨਹੀਂ ਕਰਨ ਡਈ ਸੀ, ਮੈਂ ਦੱਸਾਂ ਤੇ ਡਈ ਤੁਹਾਨੂੰ, ਉਹ ਸਾਡੀ ਸਹੇਲੀ ਦਾ ਜਨਮ ਦਿਨ ਵਾ, ਉਹਨੂੰ ਸਰਪ੍ਰਾਈਜ਼ ਦੇਣਾ ਵਾ। ਹਾਏ ਹਾਏ, ਉਹਦਾ ਹੀ ਮੈਂ ਤੁਹਾਨੂੰ ਆਖਣ ਤੇ ਡਈ ਵੀ ਸਹੇਲੀ ਦਾ ਜਨਮ ਦਿਨ, ਉਹਨੂੰ ਸਰਪ੍ਰਾਈਜ਼ ਦੇਣਾ।
ਚੁੱਪ ਕਰ ਜਾ, ਬੋਲੀ ਜਾਨੀ ਐਵੇਂ। ਉਹਨੇ ਤਾਂ ਕੱਟਤਾ ਵਾ।
ਆਹੋ, ਤੇ ਉਹਨੇ ਹੁਣ ਗੱਲ ਕਰ ਲਈ ਤਾਂ ਕੱਟਤਾ ਹੋਣਾ ਵਾ।
ਨਾ ਨਾ, ਆਹ ਗੱਲ ਝੂਠੀ ਆ। ਤੂੰ Manpreet ਉੱਤੇ ਲਿਖਿਆ ਵਾ, ਨੰਬਰ ਕਿਸੇ ਹੋਰ ਦਾ ਵਾ, ਤਾਂ ਇਹ ਫੁੱਸ ਫੁੱਸ ਕਰਕੇ ਗੱਲਾਂ ਕਰਨ ਡਈ ਹਾਂ।
ਭਾਬੀ, ਮੈਂ ਦੱਸਣ ਤੇ ਡਈ, ਮੈਨੂੰ ਸਰਪ੍ਰਾਈਜ਼ ਦੇਣਾ, ਆਪਾਂ ਤਾਂ ਗੱਲਾਂ ਕਰਨੇ ਤੇ ਮੈਨੂੰ ਭੁਲੇਖਾ ਪੈ ਗਿਆ ਤੁਹਾਡਾ ਵੀ ਤੇ ਮੈਂ ਤੁਹਾਡੇ ਤੋਂ ਵੀ ਲੁਕਾਉਣ ਲੱਗ ਪਈ।
ਜੇ Manpreet ਦਾ ਨੰਬਰ, ਫਿਰ ਉਹਨੇ ਫੋਨ ਕਿਉਂ ਨਹੀਂ ਚੁੱਕਿਆ?
ਬਹਿ ਕੇ ਲਾ ਲਓ ਤੁਸੀਂ ਉੱਤੇ, ਹਾਂ ਨੰਬਰ ਵੇਖ ਲਓ, ਲਾ ਲਓ।
ਰੁਕ ਜਾ।
ਭਾਬੀ ਜੀ, ਜਾਣ ਕੇ ਤੁਸੀਂ ਲੱਗੇ ਜੇ।
ਵੇਖ ਲੈ, ਇਹਨੂੰ ਨਹੀਂ ਨਾ ਲਾਇਆ।
ਮੈਨੂੰ ਕਿਹੜਾ ਦੱਸਿਆ ਕਿਸੇ ਨੇ ਲਾਉਣ ਨੂੰ ਇਹਨੂੰ?
ਦੱਸਿਆ, ਤੈਨੂੰ ਪਤਾ ਤਾਂ ਹੈਗਾ ਵਾ ਵੀ ਡੈਡੀ ਨੇ ਸੇਕ ਦੇਣਾ ਆ ਕੇ।
ਮੈਨੂੰ ਕਿਹੜਾ ਦੱਸਿਆ ਡੈਡੀ ਨੇ ਆ ਕੇ?
ਤੈਨੂੰ ਨਹੀਂ ਕਿਸੇ ਨੇ ਦੱਸਣਾ ਹੁੰਦਾ ਕੁਛ। ਕੀ ਸਟੋਰੀ ਚੱਲਣ ਡਈ ਅੱਜ ਇਹਦੀ?
ਸਟੋਰੀਆਂ ਤੇ ਚੱਲਦੀਆਂ ਰਹਿੰਦੀਆਂ ਨਵੀਆਂ ਨਵੀਆਂ। ਇਹ ਕੀ?
ਇਹਦੇ ਚ ਪਾ ਲਾ।
ਏਦਾਂ ਹੀ ਠੀਕ ਆ।
ਫੜਾ, ਇਹ ਚ ਪਾ।
ਉਹ ਨਹੀਂ, ਠੀਕ ਆ ਏਦਾਂ ਹੀ, ਕੋਈ ਨਹੀਂ।
ਤੂੰ ਜਦੋਂ ਮੈਂ ਕਵਰ ਮੰਗਾਏ ਆ ਨਾ, ਇਹ ਚ ਪਾ ਕੇ ਰੱਖ ਤੂੰ।
ਉਹ ਕਵਰ ਚ ਨਹੀਂ ਵਧੀਆ ਲੱਗਦਾ, ਬਟਨ ਨਹੀਂ ਨੱਪੇ ਜਾਂਦੇ ਛੇਤੀ।
ਡੰਮਾ ਪੇ ਕਿਉਂ ਨਹੀਂ ਜਾਂਦੇ? ਇੱਥੇ ਜਾਲੀ ਲੱਗੀ ਹੈ, ਫੜਾ ਇੱਧਰ।
ਜਾਲੀ ਤੇ ਗਾੜੀ ਫੁੱਲ ਆ ਜਾਂਦਾ ਵਾ।
ਹਾਂ ਹਾਏ ਵੇ, ਇਹਨੂੰ ਪਾਉਣਾ ਵਾ ਤੇ ਇੱਧਰ ਫੁੱਲ ਤੇ ਤੇਰਾ ਪਿੱਛੇ ਰਹਿ ਜਾਣਾ।
ਆ ਨੰਬਰ ਤੇ ਥੱਲੇ ਹੁੰਦੇ ਆ।
ਤੂੰ ਫੜਾ।
ਨਹੀਂ, ਮੈਂ ਨਹੀਂ ਫੜਾਉਣਾ।
ਫੜਾ, ਮੈਂ ਤੇਰੇ ਗੁਰਜੋਤ ਮੈਂ ਚਪੇੜਾਂ ਮਾਰਨੀ ਆ ਤੇਰੇ।
ਮੈਂ ਨਹੀਂ ਫੜਾਉਣਾ। ਮੈਂ ਕਾਰਟੂਨ ਵੇਖ ਕੇ ਫੇਰ ਦਊਂਗਾ।
ਨਾਲੇ ਦੇ ਮੈਨੂੰ, ਮੈਂ ਨਾਟਕ ਵੇਖਣਾ ਆਪਣਾ।
ਮੈਂ ਨਹੀਂ ਦੇਣਾ ਦੂਣਾ।
ਤਾਂ ਹੀ ਨਹੀਂ ਦੇਣ ਡਿਆ, ਮੈਂ ਤੇ ਬਸ ਇਹਦੇ 'ਚ ਹੀ ਪਾਉਣਾ ਸੀਗਾ।
ਏਦਾਂ ਹੀ ਮੈਨੂੰ ਵਧੀਆ ਲੱਗਦਾ।
ਵਧੀਆ ਲੱਗਦਾ।
ਕਿਹੜੀ ਗੱਲੋਂ ਖਿਜੀ ਜਾਂਦੇ ਤੁਸੀਂ, ਕਿਹੜੀ ਗੱਲੋਂ? ਕੀ ਗੱਲ
ਆਵੇ ਡੈਡੀ,
ਆਹ ਰਿਮੋਟ ਮੰਗੀ ਜਾਣ ਡਈ ਆ।
ਹੋਈ ਆ?
ਆਵੇ ਜਦੋਂ ਮੈਂ ਇਹਦੇ ਕਵਰ ਲਿਆਂਦੇ ਆ ਤੇ ਰਿਮੋਟ ਵਿੱਚ ਪਾਉਣਾ ਨਹੀਂ, ਇਹਨੂੰ ਇੱਧਰ ਲਾ ਕੇ ਰੱਖ ਦਿੰਦਾ, ਉਹਨੂੰ ਕੱਲਾ ਹੀ ਏਦਾਂ ਹੀ ਫੜਿਆ ਹੁੰਦਾ ਨੇ।
ਰਿਮੋਟ ਮੰਗੀ ਜਾਂਦੀ ਆ।
ਤੇ ਦੇ ਦੇ ਹਾਂ ਪੁੱਤ, ਖਰਾਬ ਹੋ ਜਾਊਗਾ, ਏਦਾਂ ਘੱਟਾ ਘੁੱਟਾ ਪੈਂਦਾ ਵਾ, ਚੰਗਾ ਹੋ ਕਵਰ ਪੈ ਜੂ ਉੱਤੇ।
ਇਹ ਚ ਬਟਨ ਨਹੀਂ ਲੱਭਦੇ ਵਧੀਆ ਤਰ੍ਹਾਂ।
ਦੱਸ, ਇੱਕ ਵਾਰ ਲੱਗਾ ਤਾਂ ਹੈਗਾ ਵਾ, ਚੱਲ ਪਤਾ ਹੀ ਲੱਗਦਾ ਹੀ ਆ ਵੀ ਇੱਥੇ ਬਟਨ ਵਾ।
ਡੈਡੀ ਤਾਂ ਫੜਾ, ਤੂੰ ਇੱਕ ਵਾਰੀ ਫੜਾਈ।
ਕੋਈ ਨਹੀਂ, ਮੈਂ ਬਾਅਦ ਚ ਦੇ ਦੂੰ ਜਦੋਂ ਮੈਂ
ਲੈ ਉਹ ਫੜਾ
ਡੈਡੀ, ਇਹਨੂੰ ਕਹਿ ਫੜਾ ਮੈਂ।
ਟੀਵੀ ਨੂੰ ਬੰਦ ਕਰੂੰਗਾ।
ਦੇ, ਵੱਡੀ ਭੈਣ ਵਾ ਪੁੱਤ, ਦੇ ਦੇ ਉਹਨੂੰ।
ਉਹ ਨਹੀਂ, ਕੋਈ ਨਹੀਂ।
ਦੱਸ,
ਫੜਾਈ, ਟੁੱਟ ਗਿਆ ਈ ਓ।
ਟੁੱਟ ਜਾਣਾ ਹੀ ਉਹ।
ਬਾਅਦ ਰਿਮੋਟ ਨਵਾਂ। ਡੈਡੀ ਜੀ, ਆ ਵੇਖਿਓ ਭਲਾ ਬਟਨ ਦੇਖਦੇ ਕਿ ਨਹੀਂ ਦੇਖਦੇ।
ਆਵੇ ਵੀਰੇ,
ਨਹੀਂ ਦੇਖਦੇ।
ਆਵੇ ਸਾਰੇ ਦੇਖਦੇ ਨਾ, ਆਵੇ।
ਆ ਵੇਖਾਂ ਬਟਨ ਪੂਰੇ ਦਿਖਣ ਡੇ ਆਵੇ।
ਇਹ ਵਧੀਆ ਤਰ੍ਹਾਂ ਨਹੀਂ ਦੇਖਦੇ, ਧੁੰਦਲੇ ਧੁੰਦਲੇ ਦੇਖਦੇ ਆ।
ਲੈ ਦੱਸ,
ਧੁੰਦਲੇ, ਐਨਕਾਂ ਲਾ ਲਿਆ ਕਰ ਖੋਪੇ।
ਤੂੰ ਅਜੇ ਕੱਲ ਦਾ ਜਵਾਕ ਆ ਤੇ ਕੀ ਗੱਲ ਤੇਰੀ ਨਿਗਾਹ ਕਮਜ਼ੋਰ ਹੋ ਗਈ ਆ?
ਨਿਗਾਹ ਨਹੀਂ ਕਮਜ਼ੋਰ।
ਸਾਰਾ ਦਿਨ ਡੈਡੀ ਜੀ ਆਹ ਗੱਲਾਂ ਕਰਦੇ ਰਹਿੰਦੀਆਂ ਤੇ ਸੁਣਦਾ ਰਹਿੰਦਾ ਸਾਡੀਆਂ, ਇਹਨੂੰ ਕੁਝ ਕੁਝ ਕੋਈ ਨਹੀਂ ਸੁਣਦੀ।
ਜਾ ਜਾ ਕੇ ਪੜ੍ਹ ਉੱਥੇ।
ਮੈਂ ਨਹੀਂ ਪੜ੍ਹਨਾ ਹਜੇ।
ਲੈ ਪੇਪਰ ਉੱਥੇ ਕੀ ਦੋਗੇ ਫਿਰ ਜੇ ਪੜ੍ਹਨਾ ਨਹੀਂ ਤੇ ਕਾਹਦੇ ਵਾਸਤੇ ਇੰਨਾ ਮੇਰਾ ਖਰਚਾ ਡੇ ਕਰਾਉਣ?
ਹਾਂ।
ਮੈਂ ਰਾਤ ਨੂੰ ਪੜੂੰਗਾ ਆਪੇ ਜਦੋਂ ਜੀ ਕਰੂ ਮੇਰਾ।
ਰਾਤ ਨੂੰ ਪੜ੍ਹੇਗਾ, ਰਾਤ ਨੂੰ ਪੜ੍ਹੇਗਾ, ਰਾਤ ਨੂੰ ਕਹਿਣਾ ਵਾ ਵੀ ਮੈਂ ਰੋਟੀ ਖਾ ਲਈ, ਹੁਣ ਮੈਨੂੰ ਨੀਂਦ ਆਉਣ ਡਈ ਆ।
ਇਹ ਫੋਨ ਕਿਉਂ ਨਹੀਂ ਚੁੱਕਣ ਡਈ?
ਹਾਏ ਤੇ ਮੈਨੂੰ ਕੀ ਪਤਾ ਭਾਬੀ ਕਿ ਉਹਨੇ ਚੁੱਕਣ ਦੀ, ਫੋਨ ਇੱਧਰ ਉੱਧਰ ਰੱਖਤਾ ਹੋਊਗਾ ਉਹਨੇ।
ਜ਼ਰੂਰ ਦਾਲ 'ਚ ਕੁਛ ਕਾਲਾ ਹੈਗਾ ਵਾ, ਤੂੰ ਮੰਨਣ ਨਹੀਂ ਡਈ।
ਉਹ ਭਾਬੀ, ਤੇਰੀ ਸੋਚ ਕਿੰਨੀ ਯਾਰ ਨੈਰੋ ਮਾਈਂਡਡ ਜੀ ਆ, ਕੁਛ ਨਹੀਂ ਹੈਗਾ ਇਦਾਂ ਦਾ। ਨਾਲੇ ਭਾਬੀ, ਤੈਨੂੰ ਪੱਕਾ ਸੀਆਈਡੀ ਵਾਲੀ ਕੋਈ ਸਟੋਰੀ ਲਿਖਣੀ ਚਾਹੀਦੀ, ਜਿੰਨਾ ਤੂੰ ਗਾਂਹ ਦੀ ਗਾਂਹ ਗਾਂਹ ਦੀ ਗਾਂਹ ਜਾਣ ਡਈ ਆ। ਤੁਹਾਡੇ ਕੋਈ ਫੋਨ ਆ, ਤੁਸੀਂ ਨੰਬਰ ਲਾਉਣ ਡਏ ਜੇ। ਉਹ ਨਹੀਂ ਚੁੱਕਣ ਦੀ ਤੇ ਮੇਰਾ ਕੀ ਕਸੂਰ? ਹੋ ਕਿਤੇ ਫੋਨ ਇੱਧਰ ਉੱਧਰ ਰੱਖਤਾ ਹੋਣਾ ਉਹਨੇ।
ਹਾਏ ਹਾਏ, ਮੈਂ ਤੇ ਬੈਲ ਬੰਦ ਕੀਤੀ ਤੇ ਫੇਰ ਲੈ ਕੇ ਲੱਗੀ ਮੈਨੂੰ ਲੱਗਦਾ। ਆਹ ਤੇ ਕੁੜੀ ਨੇ ਬਹੁਤ ਸਤਾਇਆ ਫੋਨ ਕਰ ਕਰਕੇ ਨਾ।
ਉਹ ਬਸ ਕਰੋ, ਕਰ ਲੋ ਕੋਈ ਕੰਮ ਧੰਦਾ, ਮੁੜ ਕੇ ਮੇਰਾ ਨਾਂ ਲਾ ਦੇਣਾ ਤੁਸੀਂ।
ਮੈਂ ਤੈਨੂੰ ਇੱਕ ਗੱਲ ਦੱਸਾਂ, ਤੇਰਾ ਨਾਂ ਨਹੀਂ ਲੱਗਣਾ, ਮੇਰਾ ਨਾਂ ਲੱਗਣਾ ਵਾ।
ਦੱਸੋ ਭਾਬੀ।
ਮੰਮੀ ਨੇ ਕਹਿਣਾ ਨਾਲ ਨਾਲ ਤੂੰ ਰਹਿਨੀ ਆ ਚੌਂਕੇ 'ਚ, ਤੇਰੇ ਨਾਲ ਉਹ ਰਹਿੰਦੀ ਆ, ਤੈਨੂੰ ਪਤਾ ਨਹੀਂ ਲੱਗਾ। ਜੇ ਦਾਲ 'ਚ ਕੁਛ ਕਾਲਾ ਹੈਗਾ ਤੇ ਹੁਣੇ ਦੱਸ ਦੇ। ਜਿਹੜੀ ਤੂੰ ਮੈਨੂੰ ਸੀਆਈਡੀ ਵਾਲੀ ਬਣਾਉਣਾ ਚਾਹੁੰਦੀ ਆ ਨਾ, ਸੀਆਈਡੀ ਵਾਲੀ ਹੁਣੇ ਰਿਪੋਰਟ ਤੈਨੂੰ ਦੱਸ ਦਿੰਨੀ ਆ ਨਾ। ਸਾਡੇ ਰਿਸ਼ਤੇਦਾਰਾਂ ਨੇ ਕੁੜੀ ਨੇ ਇਤਨਾ ਕੀਤਾ ਸੀ।
ਕੀ ਕੀਤਾ ਸੀ ਕੁੜੀ ਨੇ?
ਕੁੜੀ ਨੇ ਕਿਸੇ ਮੁੰਡੇ ਨਾਲ ਲਾ ਲੀਆਂ ਸੀ, ਅੱਖਾਂ ਚਾਰ ਕਰ ਲੀਆਂ ਸੀ।
ਤੇ ਫੇਰ?
ਹਾਂ, ਉਹ ਵੇਲੇ ਉਹ ਕੁੜੀ ਨੂੰ ਤੇ ਨਹੀਂ ਪਤਾ ਲੱਗਾ। ਉਹਦੇ ਭੈਣੇ ਮੈਂ ਜੋ ਕਰਨ ਸਹੀ ਕਰਨ ਡਈ ਆ, ਮੇਰੇ ਮਾਪਿਆਂ ਨੂੰ ਖਰੇ ਪਤਾ ਨਹੀਂ ਲੱਗਣਾ। ਚੋਰੀ ਗੱਲਾਂ ਕਰਨ ਡਈ ਸੀ ਮੁੰਡੇ ਦੇ ਨਾਲ ਫੋਨ ਤੇ, ਤੇ ਪਿਓ ਨੇ ਸੁਣ ਲਿਆ, ਮਾਂ ਨੇ ਸੁਣ ਲਿਆ, ਤੇ ਫਿਰ ਮਾਂ ਨੇ ਹੌਲੀ ਜਿਹੀ ਨਾਲ ਪਿਓ ਨੂੰ ਦੱਸਿਆ ਵੀ ਏਦਾਂ ਆਹ ਗੱਲ ਬਣ ਜਾਣੀ ਉਹ ਸਾਡੇ ਘਰ।
ਤੇ ਫਿਰ ਉਹਨਾਂ ਨੇ ਜੰਗਲ 'ਚ ਖੜ ਕੇ ਗਲ 'ਚ ਟਾਇਰ ਪਾ ਕੇ ਤੇ ਕੁੜੀ ਨੂੰ ਉੱਥੇ ਲੂਹ ਛੜਿਆ।
ਆਏ ਹਾਏ ਭਾਬੀ, ਇਦਾਂ ਕਿੱਦਾਂ ਕਿਸੇ ਨੂੰ ਬੰਦਾ ਨੂੰ ਕੋਈ ਮਾਰ ਸਕਦਾ? ਪਤਾ ਨਹੀਂ ਲੱਗਾ ਭਲਾ ਕਿਸੇ ਨੂੰ? ਉਹਨਾਂ ਨੂੰ ਤਾਂ ਪੁਲਿਸ ਫੜ ਕੇ ਲੈ ਜਾਣੀ ਸੀ ਫਿਰ।
ਡੰਗਰੇ, ਪੁਲਿਸ ਨਹੀਂ ਫੜ ਕੇ ਲੈ ਜਾਣੀ, ਪੁਲਿਸ ਨੇ ਉਹਨਾਂ ਨੂੰ ਫੜ ਕੇ ਲੈ ਜਾਣਾ ਸੀ, ਪਰ ਉਹਨਾਂ ਨੇ ਸਾਰਿਆਂ ਨੇ ਏਕਾ ਕੀਤਾ ਸੀ, ਪੁਲਿਸ ਨੇ ਤੇ ਕਦੀ ਵੀ ਨਹੀਂ ਫੜ ਕੇ ਖੜਨਾ। ਜਦੋਂ ਇਹ ਚੌਵਾਂ ਪੰਜਾਂ ਭਰਾਵਾਂ ਦਾ ਏਕਾ ਹੋ ਜੇ ਨਾ, ਕੋਈ ਨੀ ਇੱਕ ਦੂਜੇ ਦਾ ਨਾਂ ਲਾਉਂਦੇ। ਤੇ ਗਾੜੀ ਉਹਨਾਂ ਦੀਆਂ ਨਿੱਕੀਆਂ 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 ਕੁੜੀਆਂ ਸੀ, ਉਹਨਾਂ ਨੇ ਸਾਰਿਆਂ ਨੂੰ ਸਮਝਾਤਾ ਸੀ ਵੀ ਤੁਹਾਡੀ ਭੈਣ ਨਾਲ ਅਸੀਂ ਆਹ ਕੁਛ ਕੀਤਾ, ਜੇ ਕੱਲ ਨੂੰ ਤੁਸੀਂ ਆਹ ਕੰਮ ਕੀਤਾ ਨਾ ਤੇ ਆਪਣਾ ਆਪ ਸਮਝ ਲਿਓ।
ਹਾਏ ਭਾਬੀ, ਇਦਾਂ ਵੀ ਹੋ ਜਾਂਦਾ ਵਾ ਦੱਸ?
ਹੋ ਜਾਂਦਾ ਵਾ, ਜਦੋਂ ਘਰ 'ਚ 7-8 ਧੀਆਂ ਹੋਣ ਨਾ, ਬੜਾ ਧਿਆਨ ਰੱਖਣਾ ਪੈਂਦਾ ਵਾ। ਫਿਰ ਤੇ ਏਦਾਂ ਤੇ ਮਾਂ ਪਿਓ ਦੀ ਰੋਜ਼ ਦਿਹਾੜੀ ਇੱਜ਼ਤ ਗਵਾਚ ਜੂਗੀ।
ਭਾਬੀ ਸੁੱਖ ਨਾਲ ਕਿੱਦਾਂ ਦੀ ਗੱਲਾਂ ਕਰਨ ਡਈ ਆ? ਮੈਨੂੰ ਸੁੱਖ ਤੇ ਸ਼ੱਕ ਪੈਣ ਡਿਆ ਜਾਂ ਸੁੱਖ ਨੇ ਕੋਈ ਗਲਤੀ ਕੀਤੀ ਹੁੰਦੀ ਆ। ਮੈਨੂੰ ਇੱਧਰ ਕਾਹਲੀ ਪਈ ਆ, ਨਹੀਂ ਤਾਂ ਮੈਂ ਹੁਣੇ ਗੱਲ ਪੁੱਛਣੀ ਸੀ। ਪਹਿਲਾਂ ਮੈਂ ਇੱਧਰ ਕੰਮ ਨਿਬੇੜ ਲਾਂ ਤੇ ਫੇਰ ਹੀ ਕਰਦਾ ਗੱਲ ਇੱਥੇ ਆ ਕੇ ਤੇ ਸਾਰੀ ਗੱਲ ਪੁੱਛਦਾ, ਕਿਉਂਕਿ ਮੈਨੂੰ ਤਾਂ ਅੱਜ ਕੋ ਕਾਲਾ ਲੱਗਣ ਡਿਆ ਵਾ।
ਨਹੀਂ ਨਾ ਚੁੱਕਦੀ, ਫੋਨ ਚੁੱਕੇ ਤੇ ਇਹਨੂੰ ਵੀ ਮੈਂ ਪੁੱਛਾਂ ਤੂੰ Manpreet ਹੀ ਆ? ਮੇਰੀ ਆਵਾਜ਼ ਸੁਣ ਕੇ ਤੇ ਉਦੋਂ ਵੀ ਇਹਨੇ ਬੰਦ ਕਰਤਾ ਸੀ।
ਤੇ ਕਿਹੜੀ ਗੱਲ ਲੈ ਕੇ ਬਈ ਨੇ? ਉਹਨਾਂ ਦਾ ਕੰਪਨੀ ਵਾਲਿਆਂ ਦਾ ਹੋਊਗਾ ਫੋਨ।
ਮੇਰੀ ਆਵਾਜ਼ ਸੁਣ ਕੇ ਇਹਨੇ ਹੈ ਕੰਪਨੀ ਵਾਲਿਆਂ ਦਾ ਫੋਨ ਹੋਊਗਾ। ਤੇ ਕੰਪਨੀ ਵਾਲੇ ਤੇ ਉਸ ਵੇਲੇ ਫੋਨ ਚੁੱਕਦੇ ਸਾਰੀ ਬੋਲਣ ਡੈ ਪੈਂਦੇ ਆ।
ਤੇ ਜਾਂ ਕਿਤੇ ਰੋਂਗ ਨੰਬਰ ਲੱਗ ਗਿਆ ਹੋਊਗਾ।
ਉਹਨਾਂ ਨੇ ਕਿਹੜਾ ਸਮਝਾਇਆ ਕਿ ਇਹਨੇ ਵੀ ਇਹਦੀ ਭਾਬੀ ਨੇ ਬੋਲਣਾ ਤੇ ਤੁਸੀਂ ਨਾ ਬੋਲਿਓ। ਮੈਂ ਹੁਣੇ ਹੁਣੇ ਤੈਨੂੰ ਸਮਝਾਈ ਜਾਨੀ ਆ, ਆਖੇ ਲੱਗ ਜਾ, ਨਹੀਂ ਤਾਂ ਮੁੜ ਕੇ ਖੂਨ ਦੇ ਅੱਥਰੂ ਰੋਣਾ ਵਾ ਤੂੰ। ਹੁਣ ਤੂੰ ਹਾਂ ਸੁਣਦੀ ਗੱਲ ਕਿ ਨਹੀਂ ਸੁਣਦੀ?
ਭਾਬੀ, ਟਾਈਮ ਵੇਖੀ ਭਲਾ ਕਿੰਨਾ ਹੋ ਗਿਆ।
10:30 ਹੋ ਗਏ ਆ।
ਹਾਏ ਭਾਬੀ, ਅੱਧਾ ਘੰਟਾ ਹੋ ਗਿਆ ਤੁਸੀਂ ਮੈਨੂੰ ਇੱਥੇ ਬਿਠਾ ਕੇ ਬੈਠੇ। ਆਹੇ ਇੰਨਾ ਟਾਈਮ ਖਰਾਬ ਕਰਤਾ। ਪੋਚਾ ਲਵਾਉਣਾ ਤੁਸੀਂ ਮੇਰੇ ਕੋਲ ਕਿ ਨਹੀਂ ਲਵਾਉਣਾ?
ਪੋਚਾ ਤੇ ਲਵਾਉਣਾ ਵਾ, ਪੋਚਾ ਇੱਕ ਟਾਈਮ ਨਾ ਵੀ ਲੱਗੂਗਾ ਨਾ ਤੇ ਕੋਈ ਗੱਲ ਨਹੀਂ। ਜਿਹੜੀਆਂ ਗੱਲਾਂ ਵੀ ਇਹ ਜ਼ਰੂਰ ਵਾਲੀਆਂ ਵਾ ਨਾ।
ਗੱਲਾਂ ਜ਼ਰੂਰੀ ਹੈ ਨਾ। ਲਿਆਓ ਫੜਾਓ, ਮੈਂ ਤੁਹਾਨੂੰ ਲਾ ਕੇ ਦਵਾਂ ਫੋਨ। ਅੱਧਾ ਘੰਟਾ ਹੋ ਗਿਆ ਇੱਕ ਨੰਬਰ ਲਾਉਂਦਿਆਂ ਨੂੰ ਤੁਹਾਨੂੰ। ਲਿਓ।
ਹੈਂ?
ਡੈਡੀ ਜੀ, ਆ ਵੀ ਨਹੀਂ ਚਾਰਜ ਲਾਇਆ ਸੀਗਾ, ਇਹਨੂੰ ਵੀ ਮੈਂ ਹੀ ਲਾਇਆ। ਇਹਨੂੰ ਲੱਗ ਵੇਲਾ
ਮੈਨੂੰ ਕਿਹੜਾ ਦੱਸ ਕੇ ਗਿਆ ਸੀ ਕੋਈ।
ਲੈ,
ਇਹਨੂੰ ਓਦਾਂ ਥੋੜਾ ਕੰਮ ਪਤਾ ਲੱਗਦਾ ਵਾ ਨਾ, ਇਹਨੂੰ ਨਹੀਂ ਪਤਾ ਵੀ ਡੈਡੀ ਨੇ ਆ ਕੇ।
ਮੇਰੇ ਅਜੇ ਵੀ ਪੀੜ ਹੋਈ ਜਾਣ ਡਈ ਹੱਥ ਨੂੰ, ਮੈਂ ਤਾਂ ਆਖਿਆ ਚੱਲ ਹੋ ਗਿਆ ਹੋਣਾ ਗਰਮ, ਮੈਂ ਜਾ ਕੇ
ਨਹੀਂ ਹੋਇਆ ਡੈਡੀ ਜੀ ਗਰਮ।
ਅੱਛਾ, ਨਹੀਂ ਹੋਇਆ ਜੀ?
ਨਹੀਂ ਹੋਇਆ। ਬਰਫ ਲਿਆ ਕੇ ਨਾ ਮਲਦਾ ਫਿਰ।
ਠੀਕ ਆ। ਨਹੀਂ ਨਹੀਂ, ਕੋਈ ਨਹੀਂ ਪੁੱਤ, ਬਰਫ਼ ਦੇ ਨਾਲ ਠੰਡਾ ਪੈ ਜਾਂਦਾ, ਪਰ ਫਿਰ ਦਰਦਾਂ ਦੀ ਸ਼ੁਰੂ ਹੁੰਦੀ ਆ, ਜਿਹਦੇ ਨਾਲ ਇਹ ਆ ਵੀ ਗਰਮ ਹੋਊਗਾ ਤੇ ਫਿਰ।
ਨਹੀਂ, ਸਾਡੀ ਉੱਥੇ ਮੈਂ ਜਿਹੜੀ ਮੈਡਮ ਵਾ ਨਾ ਇੱਕ, ਤੇ ਉਹ ਇਦਾਂ ਦੀ ਨੁਕਤੇ ਬੜੇ ਦੱਸਦੀ ਰਹਿੰਦੀ ਆ।
ਅੱਛਾ।
ਤੇ ਉਹਦੇ ਕਈ ਤੇ ਕੰਮ ਆਉਂਦੇ ਰਹਿੰਦੇ ਆ। ਉਹ ਕਹਿੰਦੀ ਵੀ ਜਿਹੜੀ ਬਰਫ ਹੁੰਦੀ ਆ ਨਾ, ਇਹ ਅਸਲੇ ਵਿੱਚ ਗਰਮ ਹੁੰਦੀ ਆ।
ਅੱਛਾ।
ਜਿੱਦਾਂ ਇਹਦੀ ਤਸੀਰ ਵਾ ਨਾ, ਉਹ ਗਰਮ ਹੁੰਦੀ ਆ ਤੇ ਲੱਗਦੀ ਠੰਡੀ ਆ। ਕਹਿੰਦੀ ਜਿੱਦਾਂ ਕੋਈ ਟੀਕਾ ਭਰ ਗਿਆ, ਉਹਦੇ ਤੇ ਬਰਫ ਮਲੋ ਤੇ ਉਹ ਜ਼ਿਆਦਾ ਕਰਦੀ ਆ ਅਸਰ।
ਠੀਕ ਆ, ਠੀਕ।
ਹਾਂ, ਤੇ ਜਿੱਦਾਂ ਹੁਣ ਆ ਵਾ ਇਹ, ਇਹਦੇ ਤੇ ਵੀ ਆਪਾਂ ਉਹ ਮਲਾਂਗੇ ਤੇ ਉਹ ਫਿਰ ਜ਼ਿਆਦਾ ਵਧੀਆ ਕਰਦੀ।
ਉਹ ਬਰਫ਼ ਦੀ ਟਕੋਰ ਆਂਦੀ ਹੋਣੀ ਕਰੋ।
ਹਾਂ, ਟਕੋਰ ਕਰੋ।
ਚੱਲ ਕੋਈ ਨਹੀਂ, ਹੁਣ ਮੁੜ ਕੇ ਬਾਅਦ ਚ ਕਰ ਲਾਂਗੇ, ਹੁਣ ਇਹਨੂੰ ਲਾਇਆ ਹੈਗਾ ਵਾ।
ਡੈਡੀ, ਪਰੇ ਹੋ ਜਾ, ਮੈਨੂੰ ਟੀਵੀ ਨਹੀਂ ਦਿਖਣ ਡਿਆ।
ਲੈ।
ਪਰਾਂ ਹੀ ਆ ਮੈਂ ਗਾੜੀ, ਦੱਸ ਮੈਂ ਗਾੜੀ ਬੈਠਾ ਵਾਂ, ਲੈ।
ਸਾਨੂੰ ਥੋੜਾ ਬਹਿਣ ਦਿੰਦਾ ਇਹ ਲਾਗੇ ਬੈੱਡ
ਉਹਦੇ ਵਿੱਚ ਹੀ ਵੜ ਜਾ ਜਾ ਕੇ।
ਮੈਨੂੰ ਨਹੀਂ ਦਿਖਦਾ।
ਤੇ
ਹੈਂ?
ਨਹੀਂ ਦਿਖਦਾ ਮੈਨੂੰ ਏਦਾਂ ਵਧੀਆ।
ਲੈ, ਕੀ ਐਵੇਂ ਕਾਰਟੂਨ ਜੇ ਵੇਖੀ ਜਾਂਦਾ, ਮੈਨੂੰ ਤੇ ਕੋਈ ਸਮਝ ਨਹੀਂ ਲੱਗਦੀ ਕੀ ਆ ਕਾਰਟੂਨਾਂ ਦੇ ਵਿੱਚ। ਕੋਈ ਕਹਾਣੀ ਹੋਵੇ, ਕੋਈ ਗੱਲ ਹੋਵੇ, ਕੋਈ ਪਤੇ ਦੀ ਗੱਲ।
ਮੇਰਾ ਤੇ ਕਹਾਣੀਆਂ ਬੜੀਆਂ ਵਧੀਆ ਓਦਾਂ, ਇਹਨਾਂ ਦੀਆਂ ਗੱਲਾਂ ਬੜੀਆਂ ਹੀ ਸੋਹਣੀਆਂ। ਇਹਨਾਂ ਗੱਡੀਆਂ ਦੀ ਮਤਲਬ ਏਕਤਾ ਇੰਨੀ ਹੈ ਨਾ ਬੜੀ, ਜੇ ਇੱਕ ਖਰਾਬ ਹੋ ਜਾਂਦੀ ਹੈ ਨਾ, ਦੂਜਾ ਉਹਦੀ ਜਗ੍ਹਾ ਤੇ ਕੰਮ ਕਰ ਦਿੰਦਾ ਵਾ ਵੀ ਕੋਈ ਗੱਲ ਨਹੀਂ। ਥੱਕਾ ਹਾਰਾ ਆਇਆ ਹੁੰਦਾ ਵਾ ਇਹਦੇ ਵਿੱਚ, ਸਿੱਖਿਆ ਬੜੀ ਮਿਲਦੀ ਜੇ ਇਹਦੇ ਤੋਂ।
ਅੱਛਾ, ਮੈਂ ਨਾ ਵੇ ਉਹ ਗੱਲ ਫਿਰ ਇਹਨਾਂ ਕੋਈ ਸਿੱਖਿਆ ਲੈ ਲਓ ਵੀ ਇੱਕ ਇੱਕ ਜੇ ਥੱਕਾ ਹਾਰਾ ਆਇਆ ਤੇ ਦੂਜਾ ਉਹਦਾ ਕੰਮ ਕਰ ਦਿੰਦਾ ਵਾ, ਤੇ ਤੁਸੀਂ ਵੀ ਥਪਾਕ ਨਾ ਰਿਹਾ ਕਰੋ।
ਹਾਂ, ਉਹ ਆ
ਤੁਸੀਂ ਵੀ ਦੋਵੇਂ ਭੈਣ ਭਰਾ ਲੜਦੇ ਹੀ ਰਹਿੰਦੇ, ਲੜਦੇ ਹੀ ਰਹਿੰਦੇ।
ਜਿੱਦਾਂ ਇਹ ਗੰਦੇ ਹੋ ਜਾਂਦੇ, ਫਿਰ ਨਹਾਉਣ ਵੀ ਜਾਂਦੇ ਡੈਡੀ ਜੀ।
ਅੱਛਾ,
ਹਾਂ, ਸਟੋਰੀ ਬਹੁਤ ਵਧੀਆ ਇਹਦੇ ਵਿੱਚ ਸਾਰੀ।
ਮੈਂ ਤਾਂ ਕਦੀ ਵੇਖਿਆ ਨੀ, ਮੈਨੂੰ ਤੇ ਖਬਰਾਂ ਨਾਲ ਹੀ ਆ ਬਸ, ਖਬਰਾਂ ਸੁਣ ਲਈਆਂ ਤੇ।
ਹਾਂ, ਇਹਦੇ ਨਾਂ ਟੀਟੀ ਪੋ, ਟੀਟੀ ਪੋ।
ਹੈ ਟੀਟੀ ਪੋ, ਨਵੇਂ ਨਵੇਂ ਨਾਂ ਪੁੱਤ, ਹੁਣ ਸਾਨੂੰ ਤੇ ਇਹਨਾਂ ਚੀਜ਼ਾਂ ਦਾ ਪਤਾ ਨਹੀਂਗਾ ਕੀ ਆ ਤੇ ਕੀ।
ਹਾਂ। ਆ ਸਾਡੇ ਵਾਰੀ ਉਹੀ ਪਹਿਲਾਂ ਜਿਹੜੇ ਤੁਸੀਂ ਵੇਖਦੇ ਹੁੰਦੇ ਸੀਗੇ, ਦੱਸਦੇ ਹੁੰਦੇ ਸੀਗੇ, ਸ਼ਕਤੀ ਸ਼ੁਕਤੀਮਾਨ।
ਉਹ ਸ਼ਕਤੀਮਾਨ ਆਉਣਾ ਜਾਂ ਰਮਾਇਣ ਆਉਣੀ ਉਦੋਂ।
ਆਹ, ਉਹ ਵੀ ਆਉਂਦਾ ਵਾ ਫੋਨ ਤੇ ਕੱਢ ਲਓ ਨਾ, ਫੇਰ ਨਿਕਲ ਜਾਂਦੇ ਐਪੀਸੋਡ।
ਅੱਛਾ ਅੱਛਾ ਅੱਛਾ, ਠੀਕ ਆ
ਮੇਰਾ ਤੇ ਆਪ ਜੀ ਕਰਦਾ ਇਦਾਂ ਦੀ ਗੱਡੀ ਹੋਵੇ ਨਾ ਤੇ ਮੈਂ ਉੱਤੇ ਬਹਿ ਕੇ ਕਾਲਜ ਜਾਇਆ ਕਰਾਂ। ਬੱਸਾਂ 'ਚ ਤੇ ਬੜੀ ਖੱਜਲ ਖੁਆਰੀ, ਧੱਕੇ ਬੜੇ ਹੁੰਦੇ ਆ ਕਿਤੇ।
ਪੁੱਤ।
ਆਪਾਂ ਗੱਡੀ ਲੈਣਾ ਲਈ ਗੱਡੀ ਗੁੱਜੋ ਤਾਂ ਇਹਦਾ ਸਲਾਹ ਕਰੀਏ, ਆ ਜਾ।
ਹੈ ਪੁੱਤ,
ਗੱਡੀ ਨਹੀਂ ਲੈਣੀ, ਮੈਨੂੰ ਬੁਲਟ ਲੈ ਕੇ ਦਿਓ ਪਹਿਲਾਂ,
ਲੈ
ਲੈ ਲਾ, ਪੱਠਾ ਹੀ ਗੋਲ ਇਹਨੇ ਮੁੰਡੇ ਨੇ ਜਦੋਂ ਗੱਲ ਕਰਨੀ।
ਫਿਰ ਲੈ ਲਿਓ ਗੱਡੀ।
ਬੁਲਟ ਦਾ ਕੀ ਸੁੱਖ, ਉਹ ਹੈ ਮੋਟਰਸਾਈਕਲ ਤੇ ਉਹ ਬੁਲਟ। ਬੁਲਟ ਇੱਥੇ ਨਹੀਂ ਜਾਂਦਾ ਤੇ ਉਹਦਾ ਚਲਾਨ ਕੱਟਿਆ ਜਾਂਦਾ। ਵੇਖੀ ਕਿਸੇ ਦਿਨ ਮੇਰੇ ਨਾਲ ਕਾਲਜ ਜਾ ਕੇ, ਸਾਡੇ ਕਾਲਜ ਦੇ ਮੁੰਡਿਆਂ ਨੂੰ ਇੰਨੇ ਕਈ ਵਾਰੀ ਡੰਡੇ ਵੱਜ ਜਾਂਦੇ ਉਹਨਾਂ ਵਿਚਾਰਿਆਂ ਨੂੰ।
ਹੈ ਨਹੀਂ ਕੋਈ ਪੁੱਛਦਾ ਪੁੱਛਦਾ ਅੱਜ ਕੱਲ, ਪਹਿਲਾਂ ਪੁੱਛਦੇ ਸੀ।
ਕੌਣ ਪੁੱਤ? ਅਸੀਂ ਤੁਰ ਕੇ ਜਾਂਦੇ ਨਹੀਂ ਸਕੂਲ, ਮੁੜ ਕੇ ਹੀ ਸਾਈਕਲ ਚੱਲੇ ਆ। ਤੇ ਤੁਸੀਂ ਤੇ ਤੁਹਾਨੂੰ ਇੱਥੇ ਬੂਹੇ ਗਾੜੀ ਆਣ ਕੇ ਬੱਸਾਂ ਲੈ ਜਾਂਦੀਆਂ ਤੇ ਮਾਵਾਂ ਤੁਹਾਡੀ ਉੱਥੇ ਤੁਹਾਨੂੰ ਚੜਾਉਣ ਜਾਂਦੀਆਂ, ਬੈਗ ਆਪ ਫੜ ਕੇ ਖੜਦੀਆਂ ਉੱਥੋਂ ਤੱਕ ਹੈ।
ਸਕੂਲੇ ਥੋੜੀ ਕੋਈ ਪੁੱਛਦਾ। ਚੰਗਾ, ਨਾਲੇ ਬੱਸ ਦਾ ਕਿਰਾਇਆ ਬਚ ਜਾਇਆ ਕਰੂਗਾ।
ਤੇ ਤੁਹਾਨੂੰ ਇੰਨਾ ਸੁੱਖ ਵਾ ਤੇ ਤੂੰ ਅਜੇ ਬੁਲਟ ਮੰਗਣ ਡਿਆ,
ਕਹਿੰਦਾ ਬੱਸ ਦਾ ਕਿਰਾਇਆ ਬਚ ਜਾਇਆ ਕਰੂ ਤੇ ਜਿਹੜਾ 100 150 ਦਾ ਰੋਜ਼ ਤੇਲ ਬਲਿਆ ਕਰਨਾ ਉਹ।
ਤੇ ਆਉਣਾ ਕਿੰਨੇ ਦਾ ਵਾ ਉਹ? ਮੈਂ ਕੋ ਹੋਰ ਸੋਚਣ ਸੋਚੀ
ਆ ਹੀ ਜਾਣਾ ਵਾ 2 ਲੱਖ ਦਾ।
ਮੇਰੀ ਸੋਚ ਚੰਗੀ ਨਾ, ਗੱਡੀ ਲਵਾਂਗੇ, ਸਾਰੇ ਜੀ ਬਹਿ ਕੇ ਚਾਰੇ ਜਾਣੇ ਟੌਰ ਦੇ ਨਾਲ ਵਾਂਢੇ ਜਾਇਆ ਕਰਾਂਗੇ।
ਜਾਂਦਾ। ਪੁੱਤ, ਮੈਂ ਤੇਰੀ ਗੱਲ ਮੰਨਦਾ ਵਾਂ, ਮੈਂ ਪੈਸੇ ਜੋੜਨ ਡਿਆ ਵਾਂ, ਮੈਂ ਜੋੜਨ ਡਿਆ ਵਾਂ ਤੇਰੇ ਵਾਸਤੇ।
ਹਾਂ,
ਪੁੱਤ, ਕੱਲ ਨੂੰ ਹੁਣ ਇਹ ਆ ਵੀ ਤੈਨੂੰ ਮੰਗਣਾ ਵਿਆਹੁਣਾ ਵਾ ਤੇ ਇਹ ਆ ਵੀ ਮੈਂ ਤੈਨੂੰ ਗੱਡੀ ਦੇਣੀ ਆ।
ਸੱਚੀ?
ਆਹੋ
ਇਹ ਕੀ ਗੱਲ ਹੋਈ? ਮੈਨੂੰ ਬੁਲਟ ਲੈ ਕੇ ਨਹੀਂ ਦੇਣਾ ਤੇ ਇਹਨੂੰ ਗੱਡੀ ਦੇਣੀ ਆ।
ਪੁੱਤ, ਕੋਈ ਨਹੀਂ, ਭੈਣ ਨੂੰ ਵਿਆਹ ਲਈਏ ਇਹਨੂੰ ਆਪਾਂ ਗੱਡੀ ਦੇਵਾਂਗੇ, ਇਹ ਸੋਹਣੇ ਘਰ ਵਿਆਹੀ ਜਾਊਗੀ, ਮੈਂ ਤੈਨੂੰ ਵੀ ਬੁਲਟ ਲੈ ਦੂੰਗਾ।
ਸਾੜੀ ਜਾਂਦਾ, ਸਾੜੀ ਜਾਂਦਾ।
ਤੇਰੀ ਰੀਝ ਵੀ ਜਦੋਂ ਤੇਰਾ ਵੱਡਾ ਹੋਵੇਗਾ ਨਾ, ਮੈਂ ਤੈਨੂੰ ਤੇਰੀ ਰੀਝ ਵੀ ਮੈਂ ਪੂਰੀ ਕਰੂੰਗਾ।
ਪਹਿਲਾਂ ਬੁਲਟ ਲੈ ਕੇ ਦਿਓ ਮੈਨੂੰ।
ਇਹੀ ਗੱਲ ਨਹੀਂ ਮੈਂ ਤੇਰੀ ਰੀਝ ਨਹੀਂ ਪੂਰੀ ਕਰਨੀ।
ਉਦਾਂ ਤੇ ਮੈਂ ਤਾਂ ਸੋਚਿਆ ਸੀ ਨੌਕਰੀ ਨੌਕਰੀ ਕਰੂੰਗੀ ਤੇ ਆਪਣੇ ਵੀਰ ਨੂੰ ਬੁਲਟ ਲੈ ਦੇਣਾ ਸੀ ਇੱਥੇ ਹੀ ਮੈਂ। ਤੇ ਪਰ ਡੈਡੀ
ਪਹਿਲਾਂ ਹੀ ਫਿਰ ਮੈਨੂੰ ਲਿਆ ਦਿਓ, ਬਾਅਦ ਚੋਂ ਗੱਡੀ ਗੁੱਡੀ ਲੈ ਨੌਕਰੀ ਕਰਕੇ।
ਨਾ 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 ਨਾ, ਏਦਾਂ ਤੇ ਫਿਰ ਪੁੱਤ ਇਹਨੂੰ ਮੈਂ ਅੱਜ ਹੀ ਬੁਲਟ ਲੈਤਾ ਤਾਂ ਮੈਨੂੰ ਸਵੇਰ ਨੂੰ ਉਲਾਮੇ ਆਏ ਲੈ।
ਤੇ ਡੈਡੀ ਤੁਸੀਂ ਲੈ ਹੀ ਦੋ, ਮੈਂ ਕਿਹੜਾ ਹਜੇ ਵਿਆਹ ਕਰਾਉਣਾ, ਮੈਂ ਤਾਂ ਨਹੀਂ ਕਰਾਉਣਾ ਹਜੇ ਵਿਆਹ ਵੀ।
ਲੋਕਾਂ ਨੇ ਕਹਿਣਾ ਬੁਲਟ ਤੇ ਜਾਂਦਾ ਹੀ ਉਹ ਤੇ ਪਟਾਕੇ ਮਰਵਾਉਂਦਾ ਹੀ ਉਹ ਤੇ ਉਹ ਹੁੰਦਾ ਹੀ ਉਹ।
ਮੈਂ ਪਿੰਡ ਤੱਕ ਹੀ ਜਾਇਆ ਕਰਨਾ ਬਸ।
ਮੈਂ ਤੇ ਫਿਰ ਲੋਕਾਂ ਦੇ ਪੰਚਾਇਤਾਂ ਜੀ ਇਕੱਠੀਆਂ ਕਰਦਾ ਰਿਹਾ ਕਰੂੰਗਾ ਇਹਦੇ ਵਾਸਤੇ।
ਨਵੇਂ ਬੁਲਟ ਤੇ ਨਹੀਂ ਪਟਾਕੇ ਵੱਜਦੇ, ਨਵੇਂ ਬੁਲਟ ਤੇ ਥੋੜੀ ਪਟਾਕੇ ਵੱਜਦੇ ਆ।
ਦੱਸ ਕੀ ਹੁਣ ਮੈਂ ਦੱਸਾਂ ਕਰਾਂ ਹੈ?
ਕਿੰਨੇ ਬਹਾਨੇ ਇਹਦੇ ਕੋਲ, ਕਿੰਨੇ ਜਵਾਬ ਇਹਦੇ ਕੋਲ ਸਾਰੇ ਹੀ।
ਮੇਰੀ ਤੇ ਇਹੋ ਕਮਾਈ ਆ ਨਾ ਆਹ ਖੇਤੀਬਾੜੀ ਦੀ। ਮੈਂ ਕਿਹੜਾ ਮੈਨੇਜਰ ਲੱਗਾ ਬੈਂਕ ਦੇ ਵਿੱਚ ਵੀ ਮੈਂ ਪੈਸੇ ਇਕੱਠੇ ਕਰਕੇ ਲੈ ਆਉਣੇ ਤੇ ਮੈਂ ਤੈਨੂੰ ਬੁਲਟ ਲੈ ਦੇਣਾ, ਤੈਨੂੰ ਗੱਡੀ ਲੈ ਦੇਣੀ ਆ।
ਤੇ ਗੱਡੀ ਵੀ ਲੈਣੀ ਆ, ਗੱਡੀ ਛੋਟੀ ਲੈ ਲਿਓ।
ਬੜਾ ਕੁ ਪੁੱਤ ਸੋਚਦੇ ਆ, ਜਦੋਂ ਮਾਪੇ ਬਣੀਦਾ ਨਾ, ਪਿਓ ਬਣੀਦਾ, ਪਤਾ ਫਿਰ ਲੱਗਦਾ ਵਾ ਕਿੱਦਾਂ ਧੀਆਂ ਪੁੱਤ ਪਾਲੀ ਦੇ, ਕਿੱਦਾਂ ਪੜ੍ਹਾਈ ਲਿਖਾਈ ਦੇ ਆ। ਬਾਕੀ ਹੁਣ ਤੁਹਾਨੂੰ ਪਤਾ ਹੀ ਆ ਪੜ੍ਹਾਈਆਂ ਦਾ ਕਿੰਨਾ ਖਰਚਾ ਵਾ। ਮੇਰੇ ਵਾਲੀ ਵੇਖੋ, ਮੈਂ ਤੇ ਪੈਰੀ ਜੁੱਤੀ ਨਹੀਂ ਪਾਉਂਦਾ, ਮੈਂ ਕਦੇ ਰਾਤ ਦਿਨ ਇੱਕ ਕੀਤੀ, ਤੁਹਾਡੇ ਵਾਸਤੇ ਕੀਤੀ, ਮੈਂ ਕਾਹਦੇ ਵਾਸਤੇ ਕੀਤੀ ਆ? ਬਾਕੀ ਇਹ ਆ,
ਪਰ ਓਦਾਂ ਡੈਡੀ ਜੀ ਆਪਾਂ ਉੱਥੇ ਵਿਆਹ ਕਰਾਂਗੇ ਜਿੱਥੇ ਸਿੰਪਲ ਜਿਹਾ ਹੋਊਗਾ, ਦਾਜ ਐਵੇਂ ਦੇਣਾ ਕਿਸੇ ਨੂੰ, ਆਪਣੇ ਪੈਸੇ ਖਰਚ ਕੇ। ਹੁਣ ਉਹ ਬੁਲਟ ਮੰਗਣ ਡਿਆ, ਸਾਡੇ ਕੋਲ ਹੱਥ ਨਹੀਂ ਪੈਣ ਡਿਆ ਵੀ ਇਹਨੂੰ ਬੁਲਟ ਲੈ ਕੇ ਦੇਣਾ ਵਾ, ਤੇ ਉਹਨਾਂ ਅਗਲਿਆਂ ਨੂੰ ਐਵੇਂ ਗੱਡੀ ਦੇ ਦੇਣੀ, ਆਪਣੇ ਘਰ ਨਹੀਂ ਲੈ ਸਕਦਾ ਕੋਈ।
ਚੱਲ ਕੋਈ ਨਹੀਂ ਪੁੱਤ, ਇਹ ਆ ਵੀ ਤੂੰ ਵੀ ਮੇਰੇ ਪੁੱਤ ਨੇ ਕੰਮ ਵੇਖ ਘਰ ਦਾ ਕਿੰਨਾ ਕਰਨ ਡਈ ਆ, ਘਰ ਦਾ ਹੀ ਕੰਮ ਕਰਨ ਡਈ ਆ, ਤੇ ਉਹ ਐਸੇ ਘਰ ਵਾਸਤੇ ਜੋੜਨ ਡਈ ਆ।
ਆਹ ਹੂੰ
ਤੇ ਇਹ ਆ ਵੀ ਮੇਰਾ ਮਨ ਕਰਦਾ ਵਾ ਵੀ ਤੈਨੂੰ ਮੈਂ ਘਰੋਂ ਕੁਛ ਨਾ ਕੁਛ ਦੇ ਕੇ ਤੋਰਾਂ। ਜਦੋਂ ਤੂੰ ਆਪਣੇ ਘਰ ਜਾਏਂਗੀ ਉੱਥੇ ਤੂੰ ਜੋ ਮਰਜ਼ੀ ਉੱਥੇ ਬਣਾ ਲਈ ਨਾ ਬਣਾ ਲਈ, ਪਰ ਮੇਰਾ ਸਾਡਾ ਤੇ ਫਰਜ਼ ਬਣਦਾ ਨਾ।
ਹੂੰ ਪਰ ਡੈਡੀ ਜੇ ਅਸੀਂ ਗੱਡੀ ਇੱਥੇ ਲਵਾਂਗੇ ਤੇ ਤੁਸੀਂ ਮੇਰੇ ਕੋਲ ਗੱਡੀ ਤੇ ਆਇਆ ਕਰੋਗੇ ਤੇ ਟੌਰ ਫੇਰ ਬਣਨੀ ਆ ਕਿ ਜਾਂ ਮੈਂ
ਹਾਂ
ਟੌਰ ਬੁਲਟ ਦੀ ਬਣਦੀ, ਗੱਡੀ ਦੀ ਥੋੜੀ ਬਣਦੀ ਆ, ਬੁਲਟ ਤੇ ਜਾਇਆ ਕਰਾਂਗੇ।
ਲੈ ਲਓ
ਚੱਲ ਪੁੱਤ, ਮੈਂ ਬੁਲਟ ਵੀ ਲੈ ਦੂੰਗਾ ਤੈਨੂੰ, ਕਿਉਂ ਇਹ ਚਿੰਤਾ ਕਰੀ ਜਾਂਦਾ ਵਾ? ਮੈਨੂੰ ਇਹ ਆ ਵੀ ਆਹ ਭਾਰਾ ਮੈਨੂੰ ਸਿਰ ਤੋਂ ਲਾਹ ਲੈਣ ਦੇ, ਫਿਰ ਮੈਂ ਤੈਨੂੰ ਤੇਰੀ ਰੀਝ ਵੀ ਪੂਰੀ ਕਰ ਦੂੰਗਾ।
ਗੱਡੀ। ਡੈਡੀ ਤੁਸੀਂ ਗੱਡੀ ਲੈ ਕੇ ਦੇਣ ਡੇ, ਹੁਣ ਤੁਸੀਂ ਮੈਨੂੰ ਭਾਰਾ ਹੀ ਕਹਿਤਾ ਵਾ।
ਨਹੀਂ ਨਹੀਂ ਪੁੱਤ, ਭਾਰਾ ਨਹੀਂ, ਉਹੀ ਵੀ ਮੈਂ ਤੈਨੂੰ ਗੱਡੀ ਲੈ ਕੇ ਦਊਂਗਾ ਕਿ ਜਦੋਂ।
ਆਹੋ, ਇਹਨੂੰ ਤੁਸੀਂ ਆਪਣੇ ਘਰ ਰੱਖਣਾ ਵਾ ਤੇ ਮੈਨੂੰ ਭਾਰੇ ਨੂੰ ਤੋਰ ਦਿਓ ਬਸ।
ਨਹੀਂ ਪੁੱਤ, ਪਤਾ ਕੀ ਗੱਲ ਆ, ਇਹ ਧੀਆਂ ਜਿਹੜੀਆਂ ਰਾਜੇ ਰਾਣਿਆਂ ਨੇ ਵੀ ਨਹੀਂ ਘਰ ਰੱਖੀਆਂ, ਇਹਨਾਂ ਨੂੰ ਇੱਕ ਦਿਨ ਜਾਣਾ ਹੀ ਪੈਣਾ ਵਾ। ਇਹਨਾਂ ਦੇ ਕੂੰਜਾਂ ਵਾਲੀ ਉਡਾਰੀ ਆ, ਦੂਰ ਉਡਾਰੀ ਆ ਕੂੰਜਾਂ ਦੀ ਇਹਨਾਂ ਦੀ, ਤੇ ਧੀਆਂ ਨੂੰ ਕੋਈ ਰੱਖ ਨਹੀਂ ਸਕਦਾ। ਹੁਣ ਕਰੀਏ ਕੀ ਆਪਾਂ ਇਹਦੇ ਵਿੱਚ? ਇਹ ਆ ਵੀ ਚੱਲ ਕੋਈ ਨਹੀਂ।
ਪਰ ਤੁਸੀਂ ਮੈਨੂੰ ਭਾਰਾ ਤੇ ਨਾ ਨਾ ਕਿਹਾ ਕਰੋ ਫਿਰ।
ਨਹੀਂ, ਮੈਂ ਭਾਰਾ ਥੋੜਾ ਆਖਿਆ ਪੁੱਤ, ਮੈਂ ਪੁੱਤ ਇਹੀ ਪਾਪਾ ਪੁੱਤ ਚਿੰਤਾ ਤੇ ਹੁੰਦੀ ਹੈ ਨਾ ਧੀਆਂ ਦੀ, ਕਿੰਨੀ ਚਿੰਤਾ ਹੁੰਦੀ ਮਾਪਿਆਂ ਨੂੰ ਵੀ ਸੁੱਖ ਸੁੱਖਾਂ ਨਾਲ ਇਹ ਆਪਣੇ ਘਰ ਜਾਣ, ਇਹੋ ਮਨ ਤੇ ਹੁੰਦਾ ਨਾ।
ਆਹੋ, ਤੁਸੀਂ ਕਿਹਾ ਵਾ ਹੁਣੇ ਭਾਰਾ। ਆਹੋ, ਉਹ ਤੇ ਹੁੰਦਾ ਹੀ।
ਬਹੁਤ ਜ਼ਿਆਦਾ ਫਿਕਰ ਹੁੰਦਾ ਪੁੱਤ, ਜਿਨ੍ਹਾਂ ਨੂੰ ਫਿਕਰ ਵਾ ਪਤਾ ਉਹਨਾਂ ਨੂੰ ਹੁੰਦਾ ਵਾ, ਠੀਕ ਨਹੀਂ?
ਹੂੰ
ਧੀਆਂ ਵਾਲਿਆਂ ਨੂੰ ਪੁੱਛ ਕੇ ਕੋਈ ਵੇਖੇ। ਤੇ ਜਦੋਂ ਘਰੋਂ ਧੀ ਤੋਰੀਦੀ ਆ ਨਾ, ਚਾਰੇ ਖੂੰਜੇ ਹਿਲਦੇ ਆ ਪੁੱਤ। ਧੀ ਤੋਰਨੀ ਕੋਈ ਸੌਖੀ ਗੱਲ ਨਹੀਂ ਹੈਗੀ।
ਠੀਕ।
ਹਾਂ, ਤੇ ਕੋਈ ਨਹੀਂ, ਮੈਂ ਗੱਡੀ ਲੈ ਕੇ ਦਊਂ ਤੈਨੂੰ, ਇਹਨੂੰ ਮੈਂ ਬੁਲਟ ਲੈ ਦੂੰਗਾ। ਹੋਰ ਦੱਸੋ ਕੀ ਹੈ?
ਇਹਨੇ ਕੀ ਆਖਣਾ ਵਾ ਕੁੜੀ ਨੇ, ਇਹਨੇ ਇੰਨੀ ਜਾਨ ਸਤਾਈ ਆ। Manpreet, Manpreet ਇੱਧਰ ਆ।
ਕੀ ਇਹਨੇ ਆਖਣਾ ਫੋਨ ਤੇ, ਕੀ ਇਹ ਗੱਲਾਂ ਕਰਦੀ, ਮੈਨੂੰ ਤੇ ਕੋਈ ਸਮਝ ਨਹੀਂ ਲੱਗਦੀ। Manpreet.
ਹਾਂਜੀ ਅੰਮਾ।
ਇੱਧਰ ਆ, ਫੋਨ ਆਉਣ ਡਿਆ ਵਾ। ਮੇਰੀ ਗੱਲ ਸੁਣ।
ਸੁੱਖ ਦਾ।
ਕੀ ਇਹ ਕਹਿੰਦੀ ਆ ਤੈਨੂੰ, ਕੀ ਇਹ ਗੱਲ ਕਰਦੀ ਆ, ਮੈਨੂੰ ਕੋਈ ਸਮਝ ਨਹੀਂ ਲੱਗਦੀ ਪੁੱਤ, ਕੀ ਸਿਸਟਮ ਆਏ ਸਾਡੇ ਘਰ ਦਾ?
ਪਤਾ ਨਹੀਂ ਇਹ ਕੀ ਕਹਿਣ ਡਈ, ਕੋਈ ਕੰਮ ਹੋਣਾ, ਨੋਟਸ ਵਗੈਰਾ ਲੈਣੇ ਹੋਣੇ। ਸੁਣਦਾ ਮੰਮੀ। ਹੈਲੋ।
ਹੈਲੋ।
ਤੁਸੀਂ ਕੌਣ ਆ?
Manpreet, ਪਛਾਣਿਆ ਨੀ ਮੈਨੂੰ? ਮੈਂ ਸੁੱਖ ਦੀ ਭਾਬੀ ਬੋਲਣ ਡਈ ਆ। ਉਹਨੇ ਤੇ ਤੇਰਾ ਨੰਬਰ ਬੜਾ ਸੇਵ ਕਰਕੇ ਰੱਖਿਆ, ਤੂੰ ਨਹੀਂ ਰੱਖਿਆ?
ਸਤਿ ਸ਼੍ਰੀ ਅਕਾਲ ਭਾਬੀ ਜੀ। ਅੱਛਾ ਅੱਛਾ, ਠੀਕ ਜੀ। ਮੈਂ ਤੇ ਕੀਤਾ ਨਹੀਂ ਫੋਨ ਇਹਨੂੰ। ਪੱਕਾ ਮਨਜੀਤ ਦਾ ਫੋਨ ਆਉਣ ਡਿਆ ਨਾ ਤਾਂ ਫੜੀ ਹੋਣੀ। ਹਾਂਜੀ ਹਾਂਜੀ, ਮੈਂ ਹੀ ਕੀਤਾ ਸੀਗਾ। ਹਾਂ ਹਾਂਜੀ, ਉਹ ਬਸ ਨਾ ਨੋਟਸ ਜੇ ਲੈਣੇ ਸੀਗੇ ਥੋੜੇ ਜਿਹੇ, ਤੇ ਮੈਂ ਕਿਹਾ ਭਲਾ ਇਹਨੂੰ ਪੁੱਛਦੀ ਆ ਵੀ ਜੇ ਤੂੰ ਕੰਮ ਕੀਤਾ ਵਾ ਤੇ ਤੂੰ ਮੈਨੂੰ ਸੈਂਡ ਕਰ ਦੇ। ਹਾਂਜੀ, ਰਹਿੰਦਾ ਸੀਗਾ ਥੋੜਾ ਜਿਹਾ। ਨਹੀਂ, ਮੈਂ ਕਰਦੀ ਤੇ ਨਹੀਂ ਉੱਥੇ ਕੁਛ ਵੀ, ਬਸ ਥੋੜਾ ਜਿਹਾ ਰਹਿ ਗਿਆ ਸੀ। ਮੈਨੂੰ ਨਾ ਉਹਨੇ ਪ੍ਰੋਫੈਸਰ ਨੇ ਭੇਜਿਆ ਸੀਗਾ ਦੂਜੀ ਜਗ੍ਹਾ ਤੇ ਸਮਾਨ ਲੈਣ। ਹਾਂਜੀ ਹਾਂਜੀ, ਠੀਕ ਜੇ। ਹਾਂ, ਨਹੀਂ ਕਰਦੀ ਅੱਗੇ ਤੋਂ ਪਤਾ। ਹਾਂਜੀ, ਠੀਕ ਜੇ, ਚੰਗਾ। ਮੈਨੂੰ ਐਵੇਂ ਗਾਲਾਂ ਪਾ ਕੇ ਰੱਖਤੀ।
ਨਹੀਂ, ਮੈਨੂੰ ਕੋਈ ਨਹੀਂ ਸਮਝਾ, ਤੇ ਇਹ ਕੀ ਝੂਠ ਬੋਲਣ ਡਈ ਆ ਤੂੰ? ਕਿੱਥੇ ਲਾਇਆ ਫੋਨ ਤੂੰ? ਫੋਨ ਤੇ ਇੱਥੇ ਪਿਆ ਵਾ।
ਨਹੀਂ ਮੰਮੀ, ਮੈਂ ਸਵੇਰੇ ਸਵੇਰੇ ਲਾਇਆ ਸੀਗਾ।
ਘੜੀ ਕੰਮ ਕਰਕੇ ਲੰਮੇ ਪੈਣਾ ਹੁੰਦਾ ਵਾ ਤੇ ਫੋਨ ਹੀ ਕੰਨ ਖਾ ਮਾਰੇ, ਕਿਤੇ ਫੋਨ ਨਹੀਂ ਕੰਨ ਖਾ ਮਾਰੇ। ਮੈਂ ਹਾਰ ਕੇ ਆਵਾਜ਼ਾਂ ਮਾਰੀਆਂ ਵੀ ਕੀ ਆ, ਪਹਿਲਾਂ ਵੇਖ ਆਣ ਕੇ ਕੌਣ ਹੀ ਗਾੜੀ ਇਹ? ਕੀ ਆਂਦੀ ਸੁੱਖ?
ਭਾਬੀ ਹੀ ਸੁੱਖ ਦੀ।
ਸੁੱਖ ਦੀ ਭਾਬੀ?
ਆਹੋ, ਓਦਾਂ ਹੀ ਗੱਲ ਕਰਨ ਡਈ ਸੀਗੀ। ਕਹਿੰਦੀ ਇਹਨੂੰ ਫੋਨ ਕਰਕੇ ਕੱਟ ਦਿੰਨੀ, ਕਦੀ ਮੇਰੇ ਨਾਲ ਵੀ ਗੱਲ ਕਰ ਲਿਆ ਕਰ।
ਕੀ ਆਂਦੀ? ਤੇ ਉਹ ਸਾਨੂੰ ਫੋਨ ਕਰ ਕਰ ਕੱਟ ਦਿੰਦੀ ਆ, ਮੈਨੂੰ ਸਮਝ ਨਹੀਂ ਲੱਗਦੀ ਕੀ ਰਾਜ ਵਾ ਇਹ ਗੱਲ 'ਚ।
ਆਹੋ। ਗੱਲ ਚ ਕੁਛ ਵੀ ਨਹੀਂ, ਏਦਾਂ ਹੀ ਤੇ ਉਹ ਪੁੱਛਣ ਡਈ ਸੀ ਮੈਨੂੰ ਵੀ ਕੀ ਕਰਨ ਨੂੰ ਫੋਨ ਕਰਨ ਡਈ। ਉਹ ਵੀ ਕਹਿੰਦੀ ਹੋਣੀ ਆ ਮੰਮੀ ਫੋਨ ਹੀ ਬੜਾ ਲਾਉਂਦੀ ਆ, ਫੋਨ ਨੂੰ ਹੀ ਲੱਗੀ ਰਹਿੰਦੀ ਆ ਸ਼ਦੈਣ ਜੀ। ਤੇ ਫਿਰ ਉਹਨੂੰ ਅੱਜ ਪੱਕਾ ਗਾਲਾਂ ਪੈਣ ਡੀਆਂ ਹੋਣੀਆਂ ਵਾ।
ਪੁੱਤ ਤੇ ਸੁਣ ਮੇਰੀ ਗੱਲ ਪੁੱਤ, ਜਦੋਂ ਜਵਾਨ ਧੀਆਂ ਪੁੱਤ ਘਰ ਦੇ ਵਿੱਚ ਹੋਣ ਨਾ, ਐਦਾਂ ਜਦੋਂ ਬਾਰ-ਬਾਰ ਕੁੜੀਆਂ ਫੋਨ ਕਰਨ ਤੇ ਜ਼ਰੂਰ ਫਿਕਰ ਪੈ ਜਾਂਦਾ ਵੀ ਇਹ ਕੀ ਕਰਨ ਨੂੰ ਫੋਨ ਕਰਦੀਆਂ। ਉੱਥੇ ਤੁਸੀਂ ਸਾਰੀ ਦਿਹਾੜੀ ਜਦੋਂ ਰਹਿੰਦੀਆਂ, ਉੱਥੇ ਗੱਲਾਂ ਨਹੀਂ ਮੁੱਕਦੀਆਂ।
ਮੰਮੀ, ਗੱਲਾਂ ਤੇ ਉੱਥੇ ਇੰਨਾ ਥੋੜਾ ਟਾਈਮ ਲੱਗਦਾ ਗੱਲਾਂ ਕਰਨ ਦਾ।
ਤੇ ਨਾਲੇ ਗੱਲਾਂ ਸਾਰੀਆਂ ਪੜ੍ਹਾਈ ਦੀਆਂ ਹੀ ਕਰੀਦੀਆਂ ਵਾ, ਇਦਾਂ ਥੋੜਾ ਕਰੀਦੀਆਂ ਵਾ। ਤੇ ਜੇ ਅਸੀਂ ਕੋਈ ਗਲਤ ਕਰਨਾ ਹੋਵੇ ਤੇ ਬੰਦਾ ਮੈਸੇਜ ਕਰ ਲੈਂਦਾ। ਅੱਜ ਕੱਲ ਤੇ ਮੰਮੀ ਜ਼ਮਾਨਾ ਹੀ ਇਦਾਂ ਦਾ, ਪਤਾ ਹੀ ਨਹੀਂ ਲੱਗਣ ਦਿੰਦਾ ਕੋਈ ਵੀ। ਬਸ ਭਾਵੇਂ ਲਾਗੇ ਬਹਿ ਕੇ ਜਿੰਨਾ ਮਰਜ਼ੀ ਗੱਲ ਕਰੀ ਜਾਓ, ਪਰ ਇਹ ਕਿ ਬੰਦਾ ਆਪ ਸੱਚਾ ਹੋਣਾ ਚਾਹੀਦਾ।
ਸਹੀ ਗੱਲ ਵਾ, ਓਦਾਂ ਕਈ ਵਾਰ ਬੱਸਾਂ ਵਿੱਚ ਜਾਈਏ ਨਾ, ਐਦਾਂ ਹੀ ਉਂਗਲਾਂ ਉਂਗਲਾਂ ਮਾਰੀ ਜਾਂਦੀਆਂ ਕੁੜੀਆਂ, ਮਾਰੀ ਜਾਂਦੀਆਂ ਵਾ, ਭਾਵੇਂ ਚਲੋ ਆਪਣੇ ਘਰ ਲਾਉਂਦੀਆਂ, ਕਿਤੇ ਵੀ ਲਾਉਂਦੀਆਂ ਲਾਉਂਦੀਆਂ ਹੀ ਹੋਣਗੀਆਂ ਕਿਤੇ।
ਆਹੋ। ਤੇ ਹੋਰ। ਨਹੀਂ ਮੰਮੀ, ਬੁਰਾ ਪਤਾ ਕਈ ਵਾਰੀ ਨਾ, ਪਰਸੋਂ ਮੈਂ ਤੁਹਾਨੂੰ ਦੱਸਿਆ ਹੀ ਨਹੀਂ, ਤੇ ਇੱਕ ਅੰਕਲ ਜਿਹਾ ਬੈਠਾ ਸੀਗਾ ਮੇਰੇ ਲਾਗੇ ਤੇ ਕਹਿੰਦਾ ਪੁੱਤ ਬੱਸ ਦੇ, ਮੈਂ ਨਾ ਉਹ ਹੈੱਡਫੋਨ ਨਹੀਂ ਨਾ ਲਾਉਂਦੀ, ਤੁਹਾਨੂੰ ਪਤਾ ਹੀ ਆ।
ਹੂੰ
ਤੇ ਬੱਸ ਵਿੱਚ ਸਾਰੀਆਂ ਕੁੜੀਆਂ ਨੇ ਆਪੋ ਆਪਣੇ ਕੰਨਾਂ 'ਚ ਲਾਈਆਂ ਤੇ ਉਹ ਅੰਕਲ ਕਹਿੰਦਾ ਵੀ ਪੁੱਤ ਵੇਖ ਲੈ ਕਿੰਨਾ ਮਤਲਬ ਕਿੱਦਾਂ ਦਾ ਸਮਾਂ ਆ ਗਿਆ ਵਾ ਵੀ ਕੋਈ ਇੱਕ ਦੂਜੇ ਵੱਲ ਨਹੀਂ ਸੁਣ ਡਿਆ, ਤੇ ਇਹ ਜਿਹੜੀਆਂ ਟੂਟੀਆਂ ਜਿਹੀਆਂ ਕੰਨਾਂ 'ਚ ਲਾਈਆਂ ਪਤਾ ਨਹੀਂ ਕੀ ਸੁਣੀ ਜਾਂਦੀਆਂ।
ਹੂੰ
ਤੇ ਮੰਮੀ ਕਈ ਕੁੜੀਆਂ ਪਤਾ ਕੀ ਕਰਦੀਆਂ ਵਾ, ਗਾਣੇ ਸੁਣਦੀਆਂ ਹੁੰਦੀਆਂ ਤੇ ਇਹਦੇ ਨਾਲ ਨੱਚਣ ਵੀ ਡਈਆਂ ਹੁੰਦੀਆਂ ਉਹਨਾਂ ਨੂੰ।
ਹੂੰ ਉਹ ਫੇਰ ਉਹ ਸਟਾਈਲ ਮਾਰਦੀਆਂ ਤੇ ਉਹਨਾਂ ਨੂੰ ਇਹ ਨਹੀਂ ਪਤਾ ਲੱਗਣ ਡਿਆ ਕਿ ਸਾਨੂੰ ਕੋਈ ਵੇਖਣ ਡਿਆ ਵਾ।
ਆਹੋ, ਉਹਨੇ ਚੇਤਾ ਭੁੱਲ ਜਾਂਦਾ। ਹਾਂ।
ਤੇ ਪੁੱਤ ਉਹਨੂੰ ਕਹਿਣਾ ਸੀਗਾ ਉਹਦੀ ਭਾਬੀ ਨੂੰ ਵੀ ਸੁੱਖ ਨੂੰ ਕਹਿ ਮੈਨੂੰ ਬਾਰ-ਬਾਰ ਫੋਨ ਨਾ ਕਰਿਆ ਕਰ, ਜਾਂ ਮੇਰੀ ਗੱਲ ਕਰਾਉਣੀ ਉਹਦੀ ਭਾਬੀ ਦੇ ਨਾਲ।
ਨਹੀਂ ਮੰਮੀ, ਤੁਸੀਂ ਥੋੜਾ ਕਰਨੀ, ਉਹਦੀ ਭਾਬੀ ਉੱਪਰ ਗੁੱਸਾ ਬੜਾ ਕਰਦੀ ਉਹ, ਬੜਾ ਉਹਨੂੰ ਝਿੜਕਦੀ ਆ, ਉਹ ਦੱਸਦੀ ਹੁੰਦੀ ਆ ਮੈਨੂੰ।
ਤੇ ਚੱਲ ਪੁੱਤ,
ਕਹਿੰਦੀ ਐ ਮੇਰੀ ਭਾਬੀ ਮੈਨੂੰ ਮੰਮੀ ਵਾਂਗੂ ਐ ਰੋਕ ਟੋਕ ਕਰਦੀ ਆ।
ਡੈਡੀ ਤੇਰਾ ਕਿੱਥੇ ਆ?
ਡੈਡੀ ਤੇ ਆ ਬਾਹਰ ਬੈਠੇ ਹੀ, ਅਸੀਂ ਤੇ ਗੱਡੀ ਦੀ ਸਲਾਹ ਕਰਨੇ।
ਅੱਛਾ, ਗੱਡੀ ਲੈਣੀ ਆ?
ਹਾਂ। ਡੈਡੀ ਕਹਿਣ ਡੇ ਸੀਗੇ ਤੇ ਮੈਂ ਕਿਹਾ ਸਗੋਂ ਇੱਥੇ ਲੈ ਲਓ, ਤੇ ਡੈਡੀ ਅੱਗੋਂ ਕਹਿੰਦੇ ਨਹੀਂ ਤੇਰੇ ਦਾਜ ਚ ਦਵਾਂਗੇ, ਤੇ ਮੈਂ ਕਿਹਾ ਉਹਦਾ ਕੀ ਫਾਇਦਾ ਹੋਣਾ।
ਨਹੀਂ ਚੱਲ ਪੁੱਤ, ਜੇ ਚੰਗਾ ਕੋਈ ਲੱਭ ਜੂਗਾ, ਸਭ ਕੁਝ ਸਹੀ ਹੋਊਗਾ, ਫੇਰ ਚਲੋ ਦੇਣਾ ਹੀ ਦੇਣਾ ਵਾ ਸਭ ਕੁਝ, ਅਸੀਂ ਕਿਹਨੂੰ ਦੇਣਾ ਵਾ ਹੋਰ? ਵੀਰ ਤਾਂ ਜੇ ਨਿੱਕਾ ਵਾ, ਪੜ੍ਹ ਲਿਖ ਕੇ ਵੱਡਾ ਹੋਊਗਾ, ਉਹਦੀਆਂ ਡਿਮਾਂਡਾਂ ਫੇਰ ਪੂਰੀਆਂ ਹੋਣਗੀਆਂ।
ਆਹੋ।
ਹੁਣ ਤੂੰ ਵੱਡੀ ਆ, ਹੁਣ ਤੇਰੀਆਂ ਪਹਿਲਾਂ ਡਿਮਾਂਡਾਂ ਪੂਰੀਆਂ ਕਰਾਂਗੇ।
ਹਮ। ਆਹੋ, ਇੱਕ ਗੱਲ ਦਾ ਮੈਨੂੰ ਬੜਾ ਗੁੱਸਾ ਲੱਗਾ, ਡੈਡੀ ਕਹਿੰਦੇ ਇਹ ਭਾਰਾ ਵਾ ਸਿਰ ਤੇ, ਤੇ ਲਾ ਕੇ ਤੇ ਇਹਨੂੰ ਉਹਦੇ ਸਹੁਰੇ ਘੱਲਾਂਗੇ। ਤੇ ਮੈਂ ਵੀ ਜਿੱਦਾਂ ਮਰਜ਼ੀ ਆ, ਏਦਾਂ ਥੋੜਾ ਕਹੀਦਾ ਹੁੰਦਾ ਵਾ ਵੀ ਭਾਰਾ ਵਾ ਧੀਆਂ।
ਪੁੱਤ ਧੀਆਂ ਵਾਧੂ ਨਹੀਂ ਹੁੰਦੀਆਂ, ਧੀਆਂ ਕਿਹੜੀਆਂ ਰਾਤ ਉੱਠ ਕੇ ਖਾਂਦੀਆਂ ਵਾ, ਐਦਾਂ ਦੀ ਕੋਈ ਗੱਲ ਨਹੀਂ ਹੁੰਦੀ।
ਹਾਂ।
ਇਹ ਪੇੜਾ ਹੀ ਨਵੇਕਲਾ ਹੁੰਦਾ ਵਾ, ਇਹ ਹੁੰਦਾ ਵੀ ਇਹ ਧੀਆਂ ਵਿਆਹੁਣੀਆਂ ਹੀ ਵਿਆਹੁਣੀਆਂ ਵਾ, ਤਾਂ ਕਰਕੇ ਭਾਰਾ ਕਹਿ ਤਾਣਾ ਵੀ ਇਹ ਸਾਡੇ ਤੇ ਭਾਰ ਵਾ।
ਹੂੰ।
ਉਦਾਂ ਤੂੰ ਸਾਡੇ ਤੇ ਭਾਰ ਕਿਉਂ ਹੋਣਾ ਵਾ?
ਆਹੋ।
ਸਮਝਦਾਰ ਧੀ ਆ ਤੂੰ ਸਾਡੀ। ਪਰ ਇਹੋ ਗੱਲ ਆ ਵੀ ਜਿਹੜੇ ਵਾਰ-ਵਾਰ ਏਦਾਂ ਫੋਨ ਫਾਨ ਕੁੜੀਆਂ ਦੇ ਆਉਂਦੇ, ਇਹਨਾਂ ਤੋਂ ਮੈਨੂੰ ਖਿੱਚ ਚੜ੍ਹਦੀ, ਇਹ ਨਹੀਂ ਮੈਨੂੰ ਗੱਲਾਂ ਚੰਗੀਆਂ ਲੱਗਦੀਆਂ।
ਚੱਲ ਕੋਈ ਗੱਲ ਨੀ।
ਹੁਣ ਨਾ ਉਹਨੂੰ ਆਖੀ ਬਾਰ-ਬਾਰ ਫੋਨ ਨਾ ਲਾਵੀਂ।
ਨਹੀਂ ਲਾਉਂਦੀ ਹੁਣ, ਉਹਨੇ ਕਿੱਥੋਂ ਲਾਉਣਾ, ਹੁਣ ਉਹਨੂੰ ਵੀ ਪਈਆਂ ਹੋਣੀਆਂ ਝਿੜਕਾਂ ਆਪਣੇ ਘਰ।
ਪਈਆਂ ਹੁਣ ਸਗੋਂ ਚੰਗਾ ਵਾ, ਕਿਉਂਕਿ ਉਹ ਤੇ ਨਿਆਣਿਆਂ ਵਾਂਗੂ ਕਰਦੀ, ਨਿਆਣੀ ਤੇ ਹੈ ਨੀ ਗੀ ਹੈਗੀ, ਤੇ ਸਮਝਦਾਰ ਵਾ ਉਹ ਵੀ।
ਹੈਗੀ ਨਿਆਣੀ ਆ ਉਹ, ਏਦਾਂ ਹੀ ਕਰਦੀ ਆ, ਓਦਾਂ ਹੀ ਵੇਖਣ ਨੂੰ ਹੀ ਲੱਗਦੀ ਆ ਵੀ ਬੜੀ ਮੈਚੁਰ ਵਾ, ਪਰ ਹੈ ਨੀ ਉਹਨੂੰ, ਉਹ ਜਦੋਂ ਹਰਕਤਾਂ ਕਰਦੀ ਨਿਆਣਿਆਂ ਵਰਗੀਆਂ ਕਰਦੀ।
ਹੈਂ? ਤੇ ਫੇਰ ਪੁੱਤ ਇਹ ਗੱਲ ਹੀ ਆ ਵੀ ਤੂੰ ਸਮਝਦਾਰ ਬਣ ਕੇ ਰਵੀਂ ਚੰਗਾ।
ਮੰਮੀ ਮੈਂ ਤੇ ਸਮਝਦਾਰ ਆ, ਮੈਂ ਨੀ ਕਦੀ ਵੀ, ਮੈਨੂੰ ਪਤਾ ਜਦੋਂ ਮੈਂ ਬੱਸ 'ਚ ਬਹਿੰਦੀ ਮੈਨੂੰ ਪਤਾ ਹੁੰਦਾ ਵਾ ਵੀ ਮੇਰੇ ਪਿਓ ਦੀ ਪੱਗ ਨਾਲ ਹੀ ਆ ਮੇਰੇ।
ਆਹੋ, ਨਾਲ ਵਾ।
ਆਹੋ।
ਸਾਰਿਆਂ ਨੂੰ ਵੀਰ ਕਹਿਣਾ, ਭੈਣਾਂ ਨੂੰ ਭੈਣਾਂ ਕਹਿਣਾ ਵਾ, ਸੋਹਣਾ ਪਿਆਰ ਨਾਲ ਬੋਲੀਦਾ ਹੁੰਦਾ। ਜੇ ਕੋਈ ਆਪਣਾ ਮਿਲੇ ਤੇ ਉਹਨੂੰ ਸਤਿ ਸ੍ਰੀ ਅਕਾਲ ਬੁਲਾਈਦੀ ਆ। ਇਹੋ ਹੀ ਹੁੰਦਾ ਕਿ ਫਲਾਣੇ ਦਾ ਧੀ ਪੁੱਤ ਕਾਲਜ ਜਾਂਦਾ ਵਾ ਤੇ ਚੰਗਾ ਸੁਭਾਅ ਵਾ, ਸੋਹਣਾ ਬੋਲਦੀ ਆ।
ਨਹੀਂ ਹਾਂ। ਨਹੀਂ, ਮੈਂ ਤੇ ਜਿਹੜਾ ਵੀ ਸਾਡੇ ਪਿੰਡ ਦਾ ਟੱਕਰੇ ਮੈਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਬੁਲਾਉਂਦੀ ਹੁੰਦੀ।
ਹਾਂ, ਇਹਦੇ ਵਿੱਚ ਸਾਡੀ ਸੋਭਾ ਹੋਣੀ ਆਖਣਾ।
ਪਿੰਡ ਦੇ ਬੱਸ ਦੇ ਵਿੱਚ ਜ਼ਰੂਰ ਹੀ ਹੁੰਦਾ ਵਾ, ਜਾਂ ਆਪਣੇ ਪਿੰਡ ਦਾ ਜਾਂ ਆਂਢੀ ਗੁਆਂਢੀ ਜਾਂ ਕੋਈ ਰਿਸ਼ਤੇਦਾਰ ਪੱਕਾ।
ਕਈ ਵਾਰ ਕੀ ਹੁੰਦਾ ਵਾ ਨਾ, ਹੁਣ ਅਸੀਂ ਇੱਥੋਂ ਤੱਕ ਸਾਡੀ ਉਮਰ ਹੋ ਗਈ ਆ, ਕਈ ਵਾਰ ਸਾਨੂੰ ਕਈ ਬੰਦਿਆਂ ਦੀ ਪਛਾਣ ਨਹੀਂ ਹੁੰਦੀ ਤੇ ਉਹ ਤੇਰੇ ਡੈਡੀ ਨੂੰ ਟੱਕਰਨਗੇ ਨਾ ਕਿਤੇ ਬਾਹਰ, ਤੇ ਆਖਣਗੇ ਆਹੋ ਉਦੋਂ ਅਸੀਂ ਬਟਾਲੇ ਗਏ ਹਾਂ ਤੇ ਭਰਜਾਈ ਵੀ ਉੱਥੇ ਸੀ।
ਰੋਜ਼ ਹੀ। ਹੂੰ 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 ਆਹੋ।
ਆਪਾਂ ਉਹਨਾਂ ਨੂੰ ਵੇਖਿਆ ਹੀ ਨਹੀਂ ਹੁੰਦਾ, ਅਗਲੇ ਵੇਖ ਲੈਂਦੇ ਆ। ਆਪਾਂ ਭਾਵੇਂ ਜਿੰਨਾ ਮਰਜ਼ੀ ਆ ਕਿ ਨਾ ਸਾਨੂੰ ਕਿਹੜਾ ਕੋਈ ਵੇਖਣ ਡਿਆ, ਪਰ ਨਹੀਂ ਵੇਖਣ ਵਾਲੇ ਬਹੁਤ ਹੁੰਦੇ ਆ।
ਹੂੰ ਹਾਂ।
ਆਹੋ ਚੱਲ ਕਰ ਲੈ ਕੰਮ ਕੋਈ ਹੁਣ ਕਿ ਮੈਂ ਆਵਾਂ ਬਾਹਰ?
ਆਹੋ, ਨਹੀਂ ਬਸ ਕੰਮ ਤੇ ਹੋ ਗਿਆ, ਤੁਸੀਂ ਸੌਂ ਜਾਓ, ਮੈਂ ਫੋਨ ਚੁੱਕ ਕੇ ਲੈ ਜਾ ਲਾਗੋਂ।
ਲੈ ਜਾ ਲੈ ਜਾ।
ਆਹੋ, ਗੁਰਜੋਤ ਨੂੰ ਦਿੰਨੀ ਘੜੀ ਗੇਮ ਗੁੰਮ ਖੇਡ ਲੂਗਾ ਤੇ ਮੈਂ ਨਾਟਕ ਵੇਖ ਲੂੰ।
ਉਹਨੂੰ ਕਿਹਾ ਕਰ ਵੀ ਚੱਲ ਉਹ ਖੇਡ ਲੈ, ਪਰ ਉਹਨੂੰ ਇਹ ਗੱਲ ਆਖੀ ਜਦੋਂ ਤੂੰ ਵਿਹਲੀ ਹੁੰਨੀ ਆ ਨਾ, ਤੈਨੂੰ ਉਦੋਂ ਫੋਨ ਕਰਿਆ ਕਰੇ।
ਹੂੰ ਹੂੰ ਠੀਕ ਜੇ।
ਏਦਾਂ ਹੁਣ ਕਦੀ ਲੰਮੇ ਪਏ ਤੇ ਕਿੰਨਾ ਡਿਸਟਰਬ ਹੋਣ ਵਾਲੀ ਗੱਲ ਵਾ।
ਉਹਦੀਆਂ ਗੱਲਾਂ ਵੇਖ ਲੈ ਕਿੰਨੀਆਂ ਮਿੱਠੀਆਂ ਮਿੱਠੀਆਂ ਸੀ, ਕਿੰਨਾ ਵਧੀਆ ਲੱਗਾ ਉਹਦੇ ਨਾਲ ਗੱਲ ਕਰਕੇ।
ਆਹੋ, ਆਪਣੀ ਨਨਾਣ ਨੀ ਚੰਗੀ ਲੱਗਦੀ ਤੇ ਉਹ ਚੰਗੀ ਲੱਗਦੀ, ਉਹਦੀ ਭਾਬੀ ਜੋ ਨਹੀਂ ਹੈਗੀ ਕੋਈ, ਤਾਂ ਤੁਹਾਨੂੰ ਲੱਗਣ ਡਈ ਵੀ ਮਿੱਠੀਆਂ ਮਿੱਠੀਆਂ ਸਮਝਣ ਡਈ ਆ। ਭਾਬੀ ਨੀ ਨਾ ਸ਼ੱਕ ਕਰਨਾ ਨਹੀਂ ਹੈਗੀ ਉਹਦੇ ਤੇ ਕੋਈ।
ਤੇ ਮੈਂ ਤੇਰੇ ਤੇ ਕੀ ਸ਼ੱਕ ਕਰ ਲਿਆ? ਤੇ ਜੇ ਸ਼ੱਕ ਕੀਤਾ ਹੀ ਤਾਂ ਤੈਨੂੰ ਕੁਛ ਸਮਝਾਇਆ ਹੀ ਆ, ਕੋਈ ਤੈਨੂੰ ਮਾੜੀ ਮੱਤ ਤੇ ਨਹੀਂ ਦਿੱਤੀ ਹੈਗੀ।
ਅੱਧਾ ਘੰਟਾ ਪੌਣਾ ਘੰਟਾ ਬਿਠਾ ਕੇ ਤੇ ਸਮਝਾਇਆ ਹੀ ਆ।
ਹੁਣੇ ਹੁਣੇ ਮੱਤ ਦਿੱਤੀ ਚੰਗੀ ਹੈ।
ਭਾਬੀ, ਕੀ ਗੱਲ ਹੋਣ ਡਈ ਹੈ?
ਗੱਲ ਤੇ ਕੋਈ ਵੀ ਨਹੀਂ, ਓਦਾਂ ਹੀ ਮੈਨੂੰ ਸਮਝਾਉਣ ਡਈ ਸੀ।
ਨਹੀਂ, ਫੋਨ ਫਾਨ ਦਾ ਕੀ ਸ਼ੱਕ ਸੁੱਕ ਦਾ ਗੱਲ ਹੋਣ ਡਈ?